ਇੰਡੀਆ ਤੋਂ ਇਲੀਗਲ ਤਰੀਕੇ ਦੇ ਨਾਲ ਲੋਕਾਂ ਨੂੰ ਕੈਨੇਡਾ ਪਹੁੰਚਾਉਣਾ ਤੇ ਕੈਨੇਡਾ ਤੋਂ ਬਾਅਦ ਫਿਰ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਪਹੁੰਚਾਉਣ ਵਾਲੇ ਇੱਕ ਗਰੋਹ ਦਾ ਪਰਦਾ ਫਾਸ਼ ਹੋ ਚੁੱਕਿਆ ਜੀ। ਔਰ ਉਸ ਗਰੋਹ ਦੇ ਵਿੱਚ ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦਾ ਨਾਮ ਅੱਗੇ ਆਇਆ, ਉਹ ਹੈ ਜੀ ਹਰਸ਼ ਕੁਮਾਰ ਪਟੇਲ, ਜਿਹੜੇ ਕਿ ਸ਼ਿਕਾਗੋ ਦੇ ਵਿੱਚ ਹੈਗੇ ਨੇ, ਸਟੀਵ ਸ਼ੈਂਡ ਫਲੋਰੀਡਾ ਤੋਂ। ਇਹ ਗੱਲ ਸ਼ੁਰੂ ਉਦੋਂ ਹੋਈ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਟੀਵ ਸ਼ੈਂਡ ਨੇ ਮਿਨੇਸੋਟਾ ਦੇ ਬਾਰਡਰ ਤੋਂ ਗਿਆਰਾਂ ਬੰਦਿਆਂ ਨੂੰ ਪਿਕਅਪ ਕਰਨਾ ਸੀ, ਉਹ ਵਿਅਕਤੀ ਜਿਹੜੇ ਕਿ ਕੈਨੇਡਾ ਤੋਂ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਪਹੁੰਚਣੇ ਸੀ ਤੇ ਉਸ ਤੋਂ ਬਾਅਦ ਸਟੀਵ ਸ਼ੈਂਡ ਨੇ ਉਹਨਾਂ ਨੂੰ ਉੱਥੋਂ ਪਿਕਅਪ ਕਰਨਾ ਸੀ। ਸਟੀਵ ਸ਼ੈਂਡ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਲੋਕਾਂ ਨੂੰ ਚੱਕਣ ਵਾਸਤੇ ਪਹੁੰਚਿਆ ਤਾਂ ਗਿਆਰਾਂ ਚੋਂ ਸੱਤ ਲੋਕ ਉੱਥੇ ਪਹੁੰਚੇ ਅਮਰੀਕਾ ਦੇ ਵਿੱਚ, ਲੇਕਿਨ ਚਾਰ ਵਿਅਕਤੀ ਨਹੀਂ ਪਹੁੰਚੇ। ਇਹ ਚਾਰ ਵਿਅਕਤੀ ਉਹ ਸੀ ਜਿਨ੍ਹਾਂ ਬਾਰੇ ਤੁਸੀਂ ਜਾਣਦੇ ਹੋਵੋਗੇ, ਉਨੱਤੀ ਇਅਰਸ ਓਲਡ ਜਗਦੀਸ਼ ਬਲਦੇਵ ਭਾਈ ਪਟੇਲ ਤੇ ਉਹਨਾਂ ਦੀ ਫੈਮਿਲੀ, ਜਿਹੜੀ ਕਿ ਜਨਵਰੀ ਉੱਨੀ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਦੀ ਠੰਡ ਦੇ ਕਰਕੇ ਮੌਤ ਹੋ ਗਈ ਸੀ। ਉਹ ਲੋਕ ਠੰਡ ਦੇ ਵਿੱਚ ਫਰੀਜ਼ ਹੋ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਬਾਡੀਜ਼ ਕੈਨੇਡੀਅਨ ਅਥਾਰਟੀਜ਼ ਨੂੰ ਮਿਲੀਆਂ ਸੀਗੀਆਂ। ਖੈਰ, ਸੱਤ ਬੰਦੇ ਲੈ ਕੇ ਸਟੀਵ ਸ਼ੈਂਡ ਜਿਹੜਾ ਹੈ ਉਹ ਉੱਥੋਂ ਚੱਲ ਪਿਆ, ਲੇਕਿਨ ਉਸ ਤੋਂ ਬਾਅਦ ਜਗਦੀਸ਼ ਭਾਈ ਪਟੇਲ ਦੀ ਮੌਤ ਨੇ ਤੇ ਉਹਨਾਂ ਦੀ ਫੈਮਿਲੀ ਦੇ ਮੌਤ ਨੇ ਇੱਕ ਬਵਾਲ ਖੜਾ ਕਰਤਾ। ਇਨਵੈਸਟੀਗੇਸ਼ਨ ਸ਼ੁਰੂ ਹੋਈ ਜਿਹਦੇ ਵਿੱਚ ਕਿ ਇੰਡੀਅਨ ਅਥਾਰਟੀਜ਼ ਦਾ ਸਾਥ ਦਿੱਤਾ ਅਮਰੀਕਨ ਤੇ ਕੈਨੇਡੀਅਨ ਸਰਕਾਰ ਨੇ, ਤੇ ਹੁਣ ਉਹ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੰਪਲੀਟ ਹੋਈ ਹੈ ਤੇ ਬਹੁਤ ਸਾਰੇ ਲੋਕ ਹੁਣ ਪ੍ਰੋਬਲਮ ਦੇ ਵਿੱਚ ਨੇ, ਵੱਡੇ ਵੱਡੇ ਏਜੰਟ ਪ੍ਰੋਬਲਮਸ ਦੇ ਵਿੱਚ ਨੇ। ਖੈਰ, ਇੱਕ ਹੋਰ ਨਵਾਂ ਨਾਮ ਸਾਹਮਣੇ ਆਇਆ ਜੀ, ਭਵੇਸ਼ ਅਸ਼ੋਕ ਭਾਈ ਪਟੇਲ। ਭਵੇਸ਼ ਅਸ਼ੋਕ ਭਾਈ ਪਟੇਲ ਕੈਨੇਡੀਅਨ ਜਿਹੜਾ ਕੰਮ ਸੀ ਉਹ ਸੰਭਾਲਦਾ ਸੀ, ਕਿਹੜੇ ਬੰਦੇ ਨੂੰ ਕਦੋਂ ਅਮਰੀਕਾ ਵੱਲ ਨੂੰ ਤੋਰਨਾ ਹੈ। ਸੋ ਇੱਕ ਵਿਅਕਤੀ ਦੇ ਕਹਿੰਦੇ ਨੇੜੇ ਤੇੜੇ ਇੱਕ ਲੱਖ ਡਾਲਰ ਜਿਹੜਾ ਹੈਗਾ ਉਹ ਲਿਆ ਜਾਂਦਾ ਸੀ। ਇਸ ਕੇਸ ਦਾ ਨਾਮ ਇਸ ਕੇਸ ਨੂੰ ਦਿੱਤਾ ਗਿਆ ਡਿਗੁੰਚਾ ਕੇਸ। ਡਿਗੁੰਚਾ ਇੱਕ ਪਿੰਡ ਦਾ ਨਾਮ ਹੈ ਜਿੱਥੋਂ ਕਿ ਜਗਦੀਸ਼ ਬਲਦੇਵ ਭਾਈ ਪਟੇਲ ਜਿਹੜੇ ਨੇ ਉਹ ਰਹਿਣ ਵਾਲੇ ਸੀਗੇ। ਖੈਰ, ਇਸ ਕੇਸ ਦੀ ਇਨਵੈਸਟੀਗੇਸ਼ਨ ਮੁੰਬਈ, ਨਾਗਪੁਰ, ਗਾਂਧੀਨਗਰ ਤੇ ਵਡੋਦਰਾ ਦੇ ਵਿੱਚ ਕੀਤੀ ਗਈ ਤੇ ਉਸ ਤੋਂ ਬਾਅਦ ਗੱਲਬਾਤ ਸਾਹਮਣੇ ਇਹ ਆਈ ਕਿ ਭਵੇਸ਼ ਅਸ਼ੋਕ ਭਾਈ ਪਟੇਲ ਇੰਡੀਆ ਤੋਂ ਸਟੂਡੈਂਟਸ ਨੂੰ ਰਜਿਸਟਰ ਕਰਦਾ ਸੀ। ਜਿਹੜੀਆਂ ਦੋ ਸੰਸਥਾਵਾਂ ਨੇ ਜਿਹੜੀਆਂ ਰਜਿਸਟਰ ਕਰਾਉਂਦੀਆਂ ਸੀ, ਉਸ ਤੋਂ ਬਾਅਦ ਉਹਨਾਂ ਦੀ ਐਡਮਿਸ਼ਨ ਕੈਨੇਡਾ ਦੇ ਵਿੱਚ ਕੀਤੀ ਜਾਂਦੀ ਸੀ। ਕੈਨੇਡਾ ਦੇ ਵਿੱਚ ਜਦੋਂ ਉਹ ਸਟੂਡੈਂਟ ਪਹੁੰਚ ਜਾਂਦਾ ਸੀ, ਆਂਦੇ ਹੀ ਆਪਣਾ ਨਾਮ ਵਿਦਡਰਾ ਕਰ ਲੈਂਦੇ ਸੀ ਉਹ ਕਾਲਜ ਤੋਂ। ਉਸ ਤੋਂ ਬਾਅਦ ਉਹਨਾਂ ਦੀ ਫੀਸ ਉਹਨਾਂ ਨੂੰ ਵਾਪਸ ਮਿਲ ਜਾਂਦੀ ਸੀ ਤੇ ਉਹ ਸਟੂਡੈਂਟ ਨੂੰ ਨਾਲ ਦੀ ਨਾਲ ਅਮਰੀਕਾ ਵੱਲ ਨੂੰ ਤੋਰ ਦਿੱਤਾ ਜਾਂਦਾ ਸੀ। ਇੱਕ ਸੰਸਥਾ ਹੈ ਜਿਹਨੇ ਪੱਚੀ ਹਜ਼ਾਰ ਸਟੂਡੈਂਟ ਜਿਹੜੇ ਨੇਗੇ ਉਹ ਇੰਡੀਆ ਤੋਂ ਕੈਨੇਡਾ ਪਹੁੰਚਾਏ, ਦੂਸਰੀ ਸੰਸਥਾ ਨੇ ਦਸ ਹਜ਼ਾਰ ਸਟੂਡੈਂਟ ਪਹੁੰਚਾਏ। ਇੱਕ ਜਿਹੜੀ ਸੰਸਥਾ ਹੈ ਉਹਦੇ ਕੋਲੇ ਇੱਕ ਸੌ ਪੰਜਾਹ ਕਾਲਜ ਸੀ ਤੇ ਦੂਸਰੀ ਸੰਸਥਾ ਕੋਲ ਇੱਕ ਸੌ ਬਾਰਾਂ ਕਾਲਜ ਸੀ। ਔਰ ਇਹ ਹਲੇ ਤੱਕ ਪਤਾ ਨਹੀਂ ਲੱਗ ਸਕਿਆ ਹੈ ਕਿ ਕਾਲਜਸ ਵੀ ਇਹਦੇ ਵਿੱਚ ਇਨਵੋਲਵ ਸੀ ਕਿ ਨਹੀਂ ਸੀ, ਬਟ ਹਾਲੇ ਤੱਕ ਇੰਨਾ ਜ਼ਰੂਰ ਪਤਾ ਲੱਗਿਆ ਹੈ ਕਿ ਆਲਮੋਸਟ ਪੈਂਤੀ ਹਜ਼ਾਰ ਸਟੂਡੈਂਟ ਇਹ ਦੋ ਸੰਸਥਾਵਾਂ ਨੇ ਟ੍ਰਾਂਸਫਰ ਕਰਤਾ from India to Canada, from Canada to America. ਇੱਕ ਗੱਲ ਹੈ ਜੀ, ਬਹੁਤ ਸਾਰੀ ਦੁਨੀਆ ਦਾ ਇਹ ਡ੍ਰੀਮ ਹੈ ਕਿ ਅਸੀਂ ਅਮਰੀਕਾ ਪਹੁੰਚਣਾ ਚਾਹੁੰਦੇ ਹਾਂ, ਲੇਕਿਨ ਅਮਰੀਕਾ ਪਹੁੰਚਣਾ ਬਹੁਤ ਔਖਾ ਹੈ। ਸੋ ਕੈਨੇਡਾ ਨੂੰ ਲਾਂਘੇ ਦੀ ਤਰ੍ਹਾਂ ਯੂਜ਼ ਕੀਤਾ ਜਾਂਦਾ ਹੈਗਾ। ਅੱਜ ਤੋਂ ਨਹੀਂ ਕੀਤਾ ਜਾਂਦਾ, ਬਹੁਤ ਜ਼ਿਆਦਾ ਦੇਰ ਤੋਂ ਕੀਤਾ ਜਾਂਦਾ ਹੈ ਔਰ ਏਜੰਟਸ ਨੇ ਇਹਨੂੰ ਸੱਚੀ ਮੁੱਚੀ ਇੱਕ ਲਾਂਘੇ ਦੀ ਤਰ੍ਹਾਂ ਯੂਜ਼ ਕਰਕੇ ਅਮਰੀਕਾ ਤੱਕ ਪਹੁੰਚਣ ਵਾਸਤੇ ਇੱਕ ਰੂਟ ਬਣਾ ਲਿਆ ਸੀ। ਖੈਰ, ਉਸ ਤੋਂ ਬਾਅਦ ਅਨਿਲ ਪ੍ਰਥਮ ਅਨਿਲ ਪ੍ਰਥਮ ਇੱਕ ਹਾਈ ਰੈਂਕ ਪੁਲਿਸ ਆਫੀਸਰ ਨੇ ਜਿਹੜੇ ਕਿ ਇੰਡੀਆ ਦੇ ਵਿੱਚ ਨੇ, ਜਿਨ੍ਹਾਂ ਨੇ ਇਸ ਕੇਸ ਨੂੰ ਇਨਵੈਸਟੀਗੇਟ ਕੀਤਾ। ਉਹ ਕਹਿੰਦੇ, ਅਸੀਂ ਹਰ ਇੱਕ ਸਰਟੀਫਾਈਡ ਡਾਕੂਮੈਂਟ ਦੇਖਿਆ, ਸੱਚਾ ਵੇਖਿਆ, ਝੂਠਾ ਵੇਖਿਆ। ਅਸੀਂ ਪਿੰਡਾਂ ਦੇ ਵਿੱਚ ਮੁਨਿਆਦੀ ਕਰਾਈ ਕਿ ਕਿਹਦੇ ਕਿਹਦੇ ਪੈਸੇ ਡੁੱਬੇ ਨੇ, ਕਿਹਦੇ ਕਿਹਦੇ ਬੱਚੇ ਕਿਸ ਤਰ੍ਹਾਂ ਜਿਹੜੇ ਨੇਗੇ ਉਹ ਕੈਨੇਡਾ, ਕੈਨੇਡਾ ਤੋਂ ਅਮਰੀਕਾ ਪਹੁੰਚੇ ਨੇ। ਤਿੰਨ ਸਾਲ ਲੱਗੇ ਕਹਿੰਦੇ ਇਨਵੈਸਟੀਗੇਸ਼ਨ ਦੇ ਵਿੱਚ, ਇਨਵੈਸਟੀਗੇਟ ਕੀਤਾ ਗਿਆ, ਫਿਰ ਕ੍ਰਾਈਮ ਨੂੰ ਅਸੀਂ ਦੇਖਿਆ ਵੀ ਕਿੱਥੇ ਕਿੱਥੇ ਕ੍ਰਾਈਮ ਹੋਇਆ, ਚਾਰਜੇਸ ਲਗਾਏ ਗਏ ਤੇ ਹੁਣ ਇਹ ਕੇਸ ਨੂੰ ਫਾਈਨਲਾਈਜ਼ ਕੀਤਾ ਗਿਆ ਔਰ ਗੁਜਰਾਤ ਦੀ ਪੁਲਿਸ ਦੀ ਮਦਦ ਕੀਤੀ ਹੈ ਜੀ ਕੈਨੇਡਾ ਤੇ ਅਮਰੀਕਾ ਦੀ ਇੱਥੋਂ ਦੀ ਅਥਾਰਟੀਜ਼ ਨੇ। ਸੋ ਸਿੰਪਲੀ ਹੁਣ ਇਹ ਸਾਰੇ ਜਿਹੜੇ ਲੋਕ ਨੇਗੇ, ਹੁਣ ਇਹ ਪ੍ਰੋਬਲਮ ਦੇ ਵਿੱਚ ਨੇ। ਔਰ ਨਾਲ ਇੱਕ ਵੱਡੀ ਗੱਲ ਹੋਰ ਸਾਹਮਣੇ ਆਈ ਹੈ, ਜਿਸ ਤੋਂ ਪਤਾ ਇਹ ਲੱਗਦਾ ਹੈ ਕਿ ਏਜੰਟ ਕਿੰਨੇ ਨੇ। ਉਹ ਕਹਿੰਦੇ ਗੁਜਰਾਤ ਦੇ ਵਿੱਚ ਸਤਾਰਾਂ ਸੌ ਏਜੰਟ ਹੈ ਤੇ ਉਸ ਤੋਂ ਬਾਅਦ ਪੈਂਤੀ ਸੌ ਏਜੰਟ ਜਿਹੜਾ ਹੈ ਉਹ ਇੰਡੀਆ ਦੇ ਵਿੱਚ ਹੈ। ਲਿਸਟਾਂ ਬਣ ਗਈਆਂ ਨੇ ਹੁਣ ਦੋਨੋਂ ਸਰਕਾਰਾਂ ਦੇ ਕੋਲੇ ਤੇ ਹੁਣ ਇਸ ਤੋਂ ਬਾਅਦ ਸਾਰੇ ਏਜੰਟ ਜਿਹੜੇ ਨੇ ਸਾਹ ਰੋਕ ਕੇ ਖੜੇ ਹੋਏ ਨੇ ਵੀ ਪਤਾ ਨਹੀਂ ਹੁਣ ਇਸ ਤੋਂ ਬਾਅਦ ਕਿਹਦੀ ਕਿਹਦੀ ਵਾਰੀ ਆਉਣੀ ਹੈ।